ਭਾਈ।
ਲੋਕੀ ਖੜੇ ਉਧਰਲੇ ਪਾਸੇ ਕਰ। ਅੱਜ ਸੰਜੀਵ ਅਰੋੜਾ ਜੀ ਦੇ ਦਫ਼ਤਰ ਦੀ ਓਪਨਿੰਗ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਪਹੁੰਚ ਰਹੇ ਨੇ, ਜਿੱਥੇ ਬਹੁਤ ਜ਼ੋਰ ਸ਼ੋਰ ਨਾਲ ਪ੍ਰਚਾਰ ਚੱਲ ਰਿਹਾ। ਆਪ ਦੀ ਸਰਕਾਰ ਹੈ, ਆਪ ਦਾ ਹੀ ਐਮਐਲਏ ਬਣਨ ਜਾ ਰਿਹਾ। ਤੇ ਦਫ਼ਤਰ ਖੁੱਲ੍ਹਣਾ ਬਹੁਤ ਜ਼ਰੂਰੀ ਸੀਗਾ ਤੇ ਦਫ਼ਤਰ ਅੱਜ ਓਪਨਿੰਗ ਹੋਣ ਜਾ ਰਹੀ ਹੈ। ਤੇ ਬਹੁਤ ਇਮਾਨਦਾਰ ਤੇ ਦਿਲਦਾਰ ਤੇ ਲੋਕਾਂ ਦੇ ਕੰਮ ਆਉਣ ਵਾਲੇ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਜੀ ਜਿਹੜੇ ਹੈਗੇ ਇਸ ਵਾਰ ਐਮਐਲਏ ਬਣਨ ਜਾ ਰਹੇ ਨੇ। ਸੋ ਸਾਡਾ ਦੇਖ ਲਓ ਹਾਲ ਭਰਿਆ ਪਿਆ ਦਫ਼ਤਰ ਦੀ ਓਪਨਿੰਗ ਤੇ ਹੀ। ਇੰਨਾ ਪਿਆਰ ਕਰਦੇ ਨੇ ਹਲਕੇ ਦੇ ਲੋਕ। ਸੋ ਬਹੁਤ ਮੁਬਾਰਕਬਾਦ, ਮੈਂ ਐਡਵਾਂਸ 'ਚ ਮੁਬਾਰਕਬਾਦ ਦਿੰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਮਨ ਅਰੋੜਾ ਜੀ ਆ ਰਹੇ, ਉਹਨਾਂ ਨੂੰ ਮੁਬਾਰਕਬਾਦ ਹੈ ਤੇ ਸੰਜੀਵ ਅਰੋੜਾ ਜੀ ਨੂੰ, ਉਹਨਾਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਦਿੰਦਾ ਕਿ ਬਹੁਤ ਵੱਡੀ ਲੀਡ ਨਾਲ ਜਿੱਤਿਆ ਗਿਆ। ਭਾਜੀ, ਇਸ ਬੰਦੇ ਦੇ ਭੋਲਾ ਭਾਲਾ ਬੰਦਾ ਹੈ ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ, ਕਿਉਂਕਿ ਗੁੱਸਾ ਤੇ ਹੰਕਾਰ, ਉਹ ਤੁਸੀਂ ਵੀ ਸਮਝਦੇ ਹੋ, ਮੇਰੇ ਕੋਲ ਸੁਣਨਾ ਚਾਹੁੰਦੇ ਹੋ। ਪੁਰਾਣੀਆਂ ਪਾਰਟੀਆਂ ਦੇ ਲੀਡਰ ਜਿਹੜੇ ਹਮੇਸ਼ਾ ਹੀ ਹੰਕਾਰ ਭਰੇ ਰਹਿੰਦੇ ਸੀ, ਗੁੱਸੇ ਨਾਲ ਭਰੇ ਰਹਿੰਦੇ ਸੀ। ਪਹਿਲੀ ਪਾਰਟੀ ਦੇ ਜਿਹੜੇ ਸਾਰੇ ਵਿਧਾਇਕ, ਮੰਤਰੀ, ਰਾਜ ਸਭਾ ਮੈਂਬਰ, ਸਾਡੇ ਇੱਥੇ ਤੱਕ ਮੁੱਖ ਮੰਤਰੀ ਸਾਹਿਬ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਇਹਦਾ ਮਤਲਬ ਇਹ ਹੈ ਕਿ ਨਾ ਗੁੱਸਾ ਨਾ ਹੰਕਾਰ ਹੈ, ਕਿ ਸੇਵਾਦਾਰ ਹੈ, ਸੇਵਾ ਕਰਨੀ ਹੈ, ਸੇਵਾ ਕਰਨੀ ਹੈ।
ਸਰ, ਵੋਟਾਂ ਕਿਸ ਦੇ ਆਧਾਰ ਤੇ ਮੰਗੋਗੇ ਲੈ ਕੇ?
ਆਪਣੇ ਕੰਮਾਂ ਦੇ ਆਧਾਰ ਤੇ। 3 ਸਾਲਾਂ 'ਚ ਇੰਨੇ ਕੰਮ ਹੋਏ ਆ, ਰਾਕਟ ਦੀ ਸਪੀਡ ਦੇ ਕੰਮ ਹੋ ਰਹੇ ਆ, ਬਦਲਦਾ ਪੰਜਾਬ ਜਾ ਰਿਹਾ। ਦੇਖੋ, ਅੱਜ ਤੱਕ ਕਿਸੇ ਸਰਕਾਰ ਨੇ ਇੰਨੇ ਕੰਮ ਕੀਤੇ ਸੀ ਜਿੰਨੇ ਕੰਮ 3 ਸਾਲ 'ਚ ਹੋਏ ਆ? ਉਹ ਲੁਧਿਆਣਾ ਦੇ ਵਿੱਚ ਵੈਸੇ ਹੀ ਸਾਡੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਨੇ ਸਿਵਲ ਹਸਪਤਾਲ ਦਾ, ESI ਦਾ ਏਅਰਪੋਰਟ ਲਿਆ ਰਹੇ ਨੇ, ਇੰਨੀ ਸਾਰੇ ਪਾਸੇ ਸੁਧਾਰ ਕੀਤਾ। ਤੇ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਇਹਨਾਂ ਨੂੰ ਵੋਟ ਪੈ ਰਹੀ, ਸਾਡੀ ਪਾਰਟੀ ਦੇ ਕੰਮਾਂ ਦੇ ਆਧਾਰ ਤੇ ਵੋਟ ਪੈ ਰਹੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੇ ਆਪਣੀ ਆਮ ਆਦਮੀ ਪਾਰਟੀ ਸਰਕਾਰ ਹੈ, 2 ਸਾਲ ਸਰਕਾਰ ਦੇ ਪਏ ਨੇ, ਸੰਜੀਵ ਅਰੋੜਾ ਬੜੇ ਵਧੀਆ ਸ਼ਰੀਫ ਇਨਸਾਨ ਨੇ, ਸੇਵਾਦਾਰ ਨੇ, ਤੇ ਆਪਾਂ ਨੂੰ ਇੱਕ ਇੱਕ ਵੋਟ ਜਿਹੜੀ ਹੈ ਸੰਜੀਵ ਅਰੋੜਾ ਜੀ ਨੂੰ ਆਮ ਆਦਮੀ ਪਾਰਟੀ ਨੂੰ ਪਾਉਣੀ ਚਾਹੀਦੀ।
Thank you.
ਇਸ ਫੇਰੀ ਦੇ ਬਾਰੇ ਕੀ ਕਹਿਣਾ ਚਾਹੋਗੇ? ਲਗਾਤਾਰ ਇੱਕ ਚੁਣਾਵੀ ਫੇਰੀ ਦੇਖਿਆ ਜਾ 2027 ਦਾ ਇੱਕ ਬਿਗੁਲ ਵੱਜਿਆ ਹੋਇਆ, ਉਹਨੂੰ ਲੈ ਕੇ ਅੱਜ ਵੀ ਚੁਣਾਵ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹ ਜੋ ਲੁਧਿਆਣਾ ਵੈਸਟ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਪਿਛਲੇ 3 ਸਾਲ ਦੇ ਕੰਮਾਂ ਦੇ ਉੱਪਰ ਜੋ ਸਰਕਾਰ ਨੇ ਕੰਮ ਕੀਤੇ ਨੇ ਔਰ ਸ਼੍ਰੀ ਸੰਜੀਵ ਅਰੋੜਾ ਦੀ ਪਿਛਲੇ 3 ਸਾਲ ਦੇ ਵਿੱਚ ਜੋ ਕਾਰਗੁਜ਼ਾਰੀ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਪਿਛਲੇ 2 ਮਹੀਨਿਆਂ ਤੋਂ ਇੱਕ ਬੇਤਹਾਸ਼ਾ ਵਧੀਆ ਰਿਸਪੌਂਸ ਹੈ ਜਿਹੜਾ ਉਹ ਲੋਕਾਂ ਵੱਲੋਂ ਮਿਲ ਰਿਹਾ ਹੈ ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਲੰਧਰ ਵੈਸਟ ਦੀ ਤਰ੍ਹਾਂ ਔਰ ਬਾਕੀ ਤਿੰਨ ਬਾਈ ਇਲੈਕਸ਼ਨ ਦੀ ਤਰ੍ਹਾਂ, ਕਾਰਪੋਰੇਸ਼ਨ ਦੀ ਤਰ੍ਹਾਂ ਇਹ ਸੀਟ ਵੀ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ।
ਜੀ, ਤੁਹਾਡੀ ਸਰਕਾਰ ਬੜੀ ਕੰਮ ਕਰ ਰਹੀ ਹੈ, ਲੇਕਿਨ ਅਗਰ ਗੱਲ ਕਰੀਏ, ਵਿਰੋਧੀ ਕਹਿ ਰਹੇ ਨੇ ਕਿ ਇਸ ਵਾਰੀ ਵੋਟਾਂ ਜਿਹੜੀਆਂ ਨੇ ਜਾਲੀ ਵੀ ਕੱਟੀਆਂ ਜਾ ਰਹੀਆਂ ਨੇ ਉਹਨਾਂ ਵੱਲੋਂ, ਕਾਂਗਰਸ ਦੀਆਂ ਵੋਟਾਂ ਜ਼ਿਆਦਾ ਕੱਟੀਆਂ ਜਾ ਰਹੀਆਂ ਨੇ। ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਰਹੇ ਨੇ, ਭਾਰਤ ਭੂਸ਼ਣ ਆਸ਼ੂ ਦੀ ਪਤਨੀ ਜੀ ਨੇ ਵੀ ਆਪਣੇ ਫੇਸਬੁੱਕ ਤੇ ਪੋਸਟ ਪਾਈ ਹੈ।
ਨਹੀਂ ਚਲੋ, ਫੇਸਬੁੱਕ ਤੇ ਪੋਸਟ ਪਾਉਣ ਦੇ ਨਾਲ ਕੀ ਹੋ ਜਾਊਗਾ? ਉਹਨਾਂ ਨੂੰ ਪੂਰਾ ਰਾਈਟ ਹੈ ਕਿ ਉਹ ਘਰ ਘਰ ਜਾ ਕੇ, ਉਹਨਾਂ ਦੇ ਵਰਕਰ ਘਰ ਘਰ ਜਾ ਕੇ ਤਸੱਲੀ ਕਰਨ ਤੇ ਜੇ ਕੋਈ ਵੋਟ ਗੱਲ ਜਾਲੀ ਬਣੀ ਲੱਗਦੀ ਹੈ ਜਾਂ ਨਜਾਇਜ਼ ਕੱਟੀ ਲੱਗਦੀ ਹੈ ਤੇ ਉਹ ਇਲੈਕਸ਼ਨ ਆਫੀਸਰ ਨੇ ਜਿਹੜੇ ਔਰ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ। ਇਹ 'ਚ ਇਕੱਲਾ ਐਲੀਗੇਸ਼ਨ ਆ ਫੇਸਬੁੱਕ ਨਾਲ, ਨਾ ਤਾਂ ਫੇਸਬੁੱਕ ਤੇ ਪੋਸਟ ਪਾਉਣ ਨਾਲ ਨਾ ਤਾਂ ਵੋਟ ਕੱਟੀ ਜਾਣੀ ਹੈ ਤੇ ਨਾ ਵੰਡੀ ਹੈ। ਸੋ ਉਹਨਾਂ ਨੂੰ ਕਹੋ ਰਾਜਨੀਤੀ ਨਾ ਕਰੋ। ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ ਜੀ, ਇਹ ਇੱਕ ਤਰੀਕੇ ਨਾਲ ਸਿੱਧੇ ਤੌਰ ਤੇ ਇਹ ਹਾਰ ਦੀ ਨਿਸ਼ਾਨੀ ਹੁੰਦੀ ਹੈ, ਹਾਰ ਦੀ ਐਕਸੈਪਟੇਬਿਲਿਟੀ ਹੁੰਦੀ ਹੈ ਵੀ ਪਹਿਲਾਂ ਹੀ ਉਹ ਰੋਂਡੀ ਜੀ ਪਾਉਣਾ ਸ਼ੁਰੂ ਕਰ ਦੋ। ਸੋ ਇਸ ਕਰਕੇ ਉਹਨਾਂ ਨੂੰ ਕਹੋ ਕੰਮ ਕਰਨ।
ਲਾਸਟ ਜਾਂਦੇ ਜਾਂਦੇ ਜਿਹੜੇ ਸਕੂਲਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਜਿੱਦਾਂ ਕਿ ਹੁਣ ਕੱਲ ਜਿਹੜਾ ਉਦਘਾਟਨ ਕੀਤਾ ਸੀਗਾ ਅਰੋੜਾ ਜੀ ਵੱਲੋਂ, ਉਹਦੇ ਵਿੱਚ ਗੋਗੀ ਜੀ ਦਾ ਦੱਸਿਆ ਜਾ ਰਿਹਾ ਸੀਗਾ, ਉਹ ਕੀ ਕਹਿਣਾ ਚਾਹੋਗੇ?
ਕੀ
ਗੋਗੀ ਜੀ ਨੇ ਉਦਘਾਟਨ ਪਹਿਲਾਂ ਕਰਤਾ ਸੀਗਾ, ਫਿਰ ਦੁਬਾਰਾ ਜਿਹੜਾ ਉਦਘਾਟਨ ਉਹੀ ਸਕੂਲ ਦਾ
ਉਹ ਤੁਹਾਨੂੰ ਸੰਜੀਵ ਜੀ ਦੱਸ ਤਾਂ ਚੁੱਕੇ, ਮੈਨੂੰ ਇਹ ਇੱਕ ਉਦਘਾਟਨ ਦਾ ਨਹੀਂ ਪਤਾ ਹੈਗਾ। ਹਰ ਰੋਜ਼ ਤਕਰੀਬਨ 200, 250, 300, 400 ਉਦਘਾਟਨ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ। 12,500 ਦੇ ਕਰੀਬ ਜਿਹੜੇ ਕੰਮ ਹੋਏ ਨੇ ਉਹਨਾਂ ਦੇ ਜਾਂ ਹੋਣੇ ਨੇ, ਉਹਨਾਂ ਦੇ ਉੱਪਰ ਕੰਮ ਜਿਹੜਾ ਉਹ ਸਕੂਲਾਂ ਦੇ ਵਿੱਚ ਚੱਲ ਰਿਹਾ। ਇਕੱਲੇ ਇਕੱਲੇ ਤਾਂ ਮੈਨੂੰ ਆਈਡੀਆ ਨਹੀਂ ਹੈਗਾ। ਸਵਾਲ ਤਾਂ ਇਹ ਹੈ ਵੀ ਜੇ ਹੁਣ ਇਹ ਉਦਘਾਟਨ ਹੋ ਰਹੇ ਨੇ ਜਾਂ ਨੀਂਹ ਪੱਥਰ ਰੱਖੇ ਜਾ ਰਹੇ ਨੇ ਜਾਂ ਨਵੇਂ ਕੰਮ ਚੱਲ ਰਹੇ ਨੇ, ਤੇ ਪਿਛਲੇ 70 ਸਾਲਾਂ ਦੇ ਵਿੱਚ ਕੀ ਹੋਇਆ ਜੀ? ਜੇ ਕੰਮ ਕਰੋ ਤੇ ਫਿਰ ਉਹਨੂੰ ਪ੍ਰਚਾਰੋ, ਦਿਖਾਓ, ਕੋਈ ਹਰਜ ਨਹੀਂ ਹੈ। ਜੇ ਪਿਛਲੇ ਨੇ ਕੁਝ ਕੀਤਾ ਨਹੀਂ ਹੈਗਾ ਤੇ ਦਿਖਾਉਣ ਜੋਗਾ ਵੀ ਨਹੀਂ ਕੀਤਾ ਹੈਗਾ ਤੇ ਫਿਰ ਕੀ?
ਪਰ ਮੁੰਡੇ ਜੀ ਨੇ ਕੱਲ ਜਿਹੜਾ ਸਕੂਲ ਦਾ ਉਦਘਾਟਨ ਕੀਤਾ, ਅੱਧ ਅਧੂਰੇ ਸਕੂਲ ਦਾ ਉਦਘਾਟਨ ਕਰਤਾ, ਇੱਕ ਕਮਰਾ ਬਣਿਆ, ਦੂਜਾ ਬੰਦਾ ਪਿਆ ਸੀਗਾ।
ਕੀ ਪਿਆ ਸੀਗਾ?
ਇੱਕ ਕਮਰਾ।
ਮੈਂ ਹੁਣ ਤੁਹਾਨੂੰ ਕੀ ਜਵਾਬ ਦੇ ਕੇ ਹਟਿਆ ਵੀ ਪੰਜਾਬ ਦੇ ਵਿੱਚ ਹਰ ਰੋਜ਼ 200-300 ਪ੍ਰੋਗਰਾਮ ਹੁੰਦੇ ਨੇ, ਮੈਨੂੰ ਇਕੱਲੇ ਇਕੱਲੇ ਪ੍ਰੋਗਰਾਮ ਦਾ ਕਿਵੇਂ ਪਤਾ ਹੋ ਸਕਦਾ ਭਾਈ ਸਾਹਿਬ?